ਹਾਂਜੀ ਫਾਰਮ ਵੀਰੋ, ਸਤਿ ਸ੍ਰੀ ਅਕਾਲ ਜੀ। ਆਪਣੀਆਂ ਜਿਹੜੀਆਂ ਬੱਸੀਆਂ ਦੇ ਸਿੰਗ ਦਾਗ ਦੇ ਉੱਤੇ ਆ, ਤਕਰੀਬਨ ਆਪਾਂ ਕੰਮ ਕੰਪਲੀਟ ਹੋ ਚੁੱਕਿਆ। ਇਸ ਤੋਂ ਬਾਅਦ ਆਪਾਂ ਕੀ ਧਿਆਨ ਰੱਖਣਾ ਗਾ? ਉਹਨਾਂ ਦਾ ਧਿਆਨ ਇਹੀ ਰੱਖਣਾ ਵੀ ਉਹ ਜਿਹੜਾ ਜ਼ਖਮ ਹੈ ਉਹ ਚੇੜ ਨਾ ਲੈਣ ਦੁਬਾਰੇ। ਕੋਈ ਨਕੀਲੀ ਚੀਜ਼ ਖੁਰਨੀ ਤੋਂ, ਕੰਧ ਤੋਂ ਆਪਾਂ ਉਹਨਾਂ ਨੂੰ ਦੂਰ ਬੰਨ੍ਹ ਕੇ ਰੱਖਣਾ ਅਤੇ ਛੋਟੀ ਕਿੱਲੀ ਦੇ ਉੱਤੇ ਬੰਨ੍ਹਣਾ, ਤਾਂ ਜੋ ਖਾਜ ਲੜੇ ਉਹਦੇ ਜ਼ਖਮ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਚੀਜ਼ ਦਾ ਜਿਹੜਾ ਵੱਜ ਨਾ ਸਕੇ। ਅਤੇ ਜੇ ਪੈਰ ਦੇ ਵਿੱਚ ਵੀ ਆਪਾਂ ਰੱਸੀ ਲਗਾ ਕੇ ਰੱਖਣੀ ਹੈ, ਕਈ ਵਾਰੀ ਪਸ਼ੂ ਦੇ ਖਾਜ ਲੜਦੀ ਹੈ ਤਾਂ ਉਹ ਖੁਰ ਜਿਹੜਾ ਸਿਰ ਦੇ ਉੱਤੇ ਮਾਰਨ ਲੱਗ ਜਾਂਦਾ। ਅਤੇ ਇਹਨਾਂ ਗੱਲਾਂ ਦਾ ਆਪਾਂ ਧਿਆਨ ਜ਼ਰੂਰ ਰੱਖਣਾ। ਅਤੇ ਜੇਕਰ ਜ਼ਖਮ ਚੇੜ ਲੈਂਦਾ ਤਾਂ ਉਹਦੇ ਵਾਸਤੇ ਆਪਾਂ ਡੀ ਮੱਗ ਦੀ ਜਿਹੜੀ ਸਪਰੇਅ ਆਉਂਦੀ ਹੈਗੀ ਇੰਸਟਾ ਦੀ, ਇਹਦਾ ਵਰਤੋਂ ਜ਼ਰੂਰ ਕਰੋ। ਇਹਦੇ ਨਾਲ ਜਿਹੜਾ ਨਾ ਤਾਂ ਮੱਖੀ ਅਤੇ ਨਾ ਮੱਛਰ ਅਤੇ ਜਿਹੜੇ ਆਪਣੇ ਕੀੜੇ ਪੈਣ ਦੀ ਸੰਭਾਵਨਾ ਉਹ ਬਿਲਕੁਲ ਘੱਟ ਜਾਂਦੀ ਹੈ ਅਤੇ ਆਪਣਾ ਜਿਹੜੀਆਂ ਬੱਸੀਆਂ ਜ਼ਖਮ ਆ ਚੰਗੀ ਤਰ੍ਹਾਂ ਰਿਕਵਰ ਹੋ ਜਾਣਗੇ। ਅਤੇ ਉਹਨਾਂ ਨੂੰ ਦੁੱਧ ਹੈ ਅਤੇ ਫੀਡ ਹੈ ਜਿਹੜੀ ਇੱਕ ਦੋ ਡੰਗਾਂ ਵਾਸਤੇ ਜ਼ਰੂਰ ਵਧਾ ਦਿਓ, ਕਿਉਂ ਥੋੜ੍ਹਾ ਬਹੁਤ ਤਕਲੀਫ ਹੁੰਦੀ ਹੈ ਪਸ਼ੂ ਨੂੰ, ਤਾਂ ਜੋ ਰਿਕਵਰ ਹੋ ਜਾਵੇ। ਅਤੇ ਆਪਣੇ ਦੁਆਰਾ ਦਿੱਤੀ ਜਿਹੜੀ ਜਾਣਕਾਰੀ ਹੈ, ਜੇਕਰ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਸ਼ੇਅਰ ਲਾਇਕ ਕਰਕੇ ਹੌਸਲਾ ਜ਼ਰੂਰ ਵਧਾਓ, ਤਾਂ ਜੋ ਤੁਹਾਡੇ ਵਾਸਤੇ ਅੱਗੇ ਤੋਂ ਆਪਾਂ ਵਧੀਆ ਸਪਸ਼ਟ ਇੱਕ ਪ੍ਰਤੱਖ ਜਾਣਕਾਰੀ ਆਪਾਂ ਤੁਹਾਨੂੰ ਦੇ ਸਕੀਏ, ਜਿਹੜਾ ਆਪਣੇ ਪਸ਼ੂਆਂ ਦੇ ਜਾਣਕਾਰੀ ਦੇ ਵਿੱਚ ਤੁਹਾਡਾ ਅਤੇ ਸਾਡਾ ਹੋਰ ਸਹਿਯੋਗ ਦੇ ਨਾਲ ਵਾਧਾ ਹੋ ਸਕੇ। ਅਤੇ ਬਾਈ ਜੀ, ਆਪਣੇ ਜੇਕਰ ਪਸ਼ੂ ਧਨ ਆਪਾਂ ਸੁਰੱਖਿਅਤ ਰਹੂਗੀ ਤਾਂ ਹੀ ਆਪਾਂ ਕਮਾਈ ਕਰ ਸਕਦੇ ਹਾਂ। ਅਤੇ ਧੰਨਵਾਦ ਕਿਸਾਨ ਵੀਰੋ।